ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਪਰ। ਮੈਂ ਪ੍ਰੀਤ ਅੱਜ ਹਾਜ਼ਰ ਹੋਈ ਹਾਂ ਜੀ ਕਾਫੀ ਦਿਨਾਂ ਦੇ ਬਾਅਦ, ਤੁਹਾਡੇ ਲਈ ਬਹੁਤ ਹੀ ਸੋਹਣੀ ਜੀ ਕਲੈਕਸ਼ਨ ਲੈ ਕੇ ਆਈ ਹਾਂ। ਬਿਲਕੁਲ ਲੇਟੈਸਟ ਡਿਜ਼ਾਈਨਸ, ਲੇਟੈਸਟ ਪ੍ਰਿੰਟ ਹੈਗੇ ਆ। ਹਾਂਜੀ, ਹੈਗੇ ਸਪਾਰਕਲੈਸ ਮਸਲੀਨ। ਹਾਂਜੀ, ਸ਼ਾਈਨ ਵਾਲੀ ਮਸਲੀਨ ਕਾਟਨ ਹੈ ਜੀ। ਬਹੁਤ ਹੀ ਸੋਹਣੀ ਕਲੈਕਸ਼ਨ ਆ। ਤੁਸੀਂ ਇਹਨਾਂ ਨੂੰ ਪਾਰਟੀ ਵੇਅਰ ਕਲੈਕਸ਼ਨ ਵਿੱਚ ਵੀ ਐਡ ਕਰ ਸਕਦੇ ਹੈਗੇ ਹੋ ਜੀ। ਬਹੁਤ ਹੀ ਸੋਹਣੇ ਕਲਰਸ, ਆਲ ਓਵਰ ਇਹ ਸੂਟ ਰਹਿਣ ਵਾਲਾ ਹੈ। ਪ੍ਰਿੰਟ ਦੇਖੋ, ਡਿਜੀਟਲ ਪ੍ਰਿੰਟਸ ਹੈ ਜੀ ਸਾਰੇ, ਬਹੁਤ ਸੋਹਣੇ ਪ੍ਰਿੰਟ ਹੈ, ਬਿਲਕੁਲ ਡਿਜੀਟਲ ਪ੍ਰਿੰਟਸ ਆ, ਬਹੁਤ ਪਿਆਰੇ ਪ੍ਰਿੰਟ। ਆਲ ਓਵਰ ਇਹ ਫੈਬਰਿਕ ਰਹਿਣ ਵਾਲਾ ਹੈ ਪੰਜ ਮੀਟਰ। ਵੈਸੇ ਇਹ ਫੈਬਰਿਕ ਤੁਹਾਨੂੰ ਪਰ ਮੀਟਰ ਦੇ ਅਕੋਰਡਿੰਗ ਵੀ ਮਿਲ ਸਕਦਾ ਹੈਗਾ, ਅਗਰ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈਣਾ ਹੈਗਾ ਤਾਂ। ਅਗਰ ਪੰਜ ਪੰਜ ਮੀਟਰ ਲੈਣਾ ਤਾਂ ਪੂਰੀ ਕੱਟ ਪੰਜ ਮੀਟਰ ਦੀ ਵੀ ਮਿਲ ਜੇਗੀ। ਇਸ ਤੋਂ ਜ਼ਿਆਦਾ ਲੈਣਾ ਤਾਂ ਤੁਸੀਂ ਉਹ ਵੀ ਲੈ ਸਕਦੇ ਹੈਗੇ ਹੋ। ਸੋ ਜਿਨ੍ਹਾਂ ਨੇ ਵੀ ਇਹਨਾਂ ਸੂਟਸ ਦੇ ਵਿੱਚੋਂ ਕੋਈ ਵੀ ਸੂਟ ਲੈਣਾ ਹੈਗਾ, ਜਲਦੀ ਤੋਂ ਜਲਦੀ ਉਹਦਾ ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਤੇ ਦਿੱਤਾ ਹੋਇਆ ਹੈ seven eight one four double zero six five two seven ਦੇ ਉੱਪਰ ਆਰਡਰ ਕਰ ਸਕਦੇ ਹੈਗੇ ਹੋ। ਸਕਰੀਨਸ਼ਾਟ ਲੈ ਕੇ ਉਸ 'ਤੇ ਸੈਂਡ ਕਰੋ ਅਤੇ ਪੇਮੈਂਟ ਕਰੋ ਅਤੇ ਆਪਣਾ ਆਰਡਰ ਪਲੇਸ ਕਰ ਦਿਓ। ਪੇਮੈਂਟ ਐਡਵਾਂਸ ਦੇ ਵਿੱਚ ਹੀ ਹੋਏਗੀ, ਔਨਲਾਈਨ ਹੀ ਹੋਏਗੀ ਜੀ। ਕਲੈਕਸ਼ਨ ਬਹੁਤ ਸੋਹਣੀ ਹੈ ਅੱਜ ਇਹ, ਕਿਉਂਕਿ ਇਹ ਲਿਮਟਿਡ ਜਿਹਾ ਸਟਾਕ ਹੈ, ਬਿਲਕੁਲ ਨਿਊ ਕਲੈਕਸ਼ਨ ਆ, ਤਾਂ ਜਲਦੀ ਸਟਾਕ ਆਊਟ ਹੋ ਜਾਂਦੇ ਨੇ। ਪ੍ਰਿੰਟ ਬਹੁਤ ਸੋਹਣੇ ਸਰਦਾਰੀ ਹੈਗੇ ਆ ਜੀ, ਬਿਲਕੁਲ ਨਵੇਂ। ਅਗਰ ਕਿਸੇ ਵੀ ਰੀਸੇਲਰਸ ਨੇ, ਲੜਕੀਆਂ ਨੇ ਘਰ ਬੈਠ ਕੇ ਔਨਲਾਈਨ ਉਹ ਕੰਮ ਕਰਨਾ ਹੈਗਾ ਸੂਟਸ ਦਾ, ਜ਼ੀਰੋ ਇਨਵੈਸਟਮੈਂਟ 'ਤੇ ਤੁਸੀਂ ਵੀ ਕੰਮ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਸਕਰੀਨ ਦੇ ਉੱਪਰ ਹੈਗਾ। ਤੁਸੀਂ ਵੀ ਰੀਸੇਲਿੰਗ ਦਾ, ਸੂਟਸ ਦਾ ਔਨਲਾਈਨ ਵਰਕ ਕਰ ਸਕਦੇ ਹੈਗੇ ਹੋ। ਆਪਣੇ ਕੋਲ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਹੀ ਕਰਨੀ ਪਵੇਗੀ ਜੀ। ਤੁਸੀਂ ਗੂਗਲ ਪੇ, ਫੋਨ ਪੇ, ਪੇਟੀਐਮ ਕਰ ਸਕਦੇ ਹੈਗੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ।